Ludhiana ਦੇ ਧੂਰੀ ਲਾਈਨ ਸਥਿਤ ਬਾਬਾ ਬਾਲਕ ਨਾਥ ਮੰਦਿਰ ਵਿੱਚ ਡਿਪਾਰਟਮੈਂਟ ਆਫ ਐਨੀਮਲ ਹਸਬੈਂਡਰੀ ਦੇ ਡਾਇਰੈਕਟਰ ਮੇਵਾ ਸਿੰਘ ਚੌਹਾਨ ਪਹੁੰਚੇ, ਜਿੱਥੇ ਉਹਨਾਂ ਬਾਬਾ ਜੀ ਦਾ ਆਸ਼ੀਰਵਾਦ ਲਿਆ। ਉੱਥੇ ਮੰਦਿਰ ਕਮੇਟੀ ਵੱਲੋਂ ਉਹਨਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ।
ਵਿਛੜੀ। ਅੱਜ ਮੈਂ ਤਕਰੀਬਨ 20 ਸਾਲ ਤੋਂ ਬਾਅਦ ਇਸ ਦਰਬਾਰ ਤੇ ਆਇਆ। ਇਸ ਦਰਬਾਰ ਤੇ ਹੀ ਬੂਟਾ ਲੱਗਿਆ ਸਾਡਾ। ਬੜੀ ਇਸ ਦਰਬਾਰ ਤੇ ਸੇਵਾ ਕੀਤੀ ਆ। ਇਹਨਾਂ ਦੇ ਜਿਹੜੇ ਕਰਤਾ ਧਰਤਾ ਸੀ ਵੱਡੇ ਮੁਰਾਰੀ ਲਾਲ ਜੀ, ਛੋਟੇ ਮੁਰਾਰੀ ਲਾਲ ਜੀ, ਇੱਥੋਂ 20-20 ਬੱਸਾਂ ਜਾਂਦੀਆਂ ਸੀ ਧੂਰੀ ਲਾਈਨ ਤੇ। ਸਾਡੇ ਕੋਲ ਡਿਊਟੀ ਹੁੰਦੀ ਸੀ ਲੰਗਰ ਦੀ, ਲੰਗਰ ਦੀ ਵਰਤਾਨ ਦੀ ਡਿਊਟੀ ਸਾਡੀ ਹੁੰਦੀ ਸੀ। ਉੱਥੇ ਧੁਰ ਗੁਫਾ ਦੇ ਪਾਣੀ ਦਾ ਕੋਈ ਅਰੇਂਜਮੈਂਟ ਨਹੀਂ ਹੁੰਦਾ ਸੀ, ਖੱਚਰਾਂ ਰਾਹੀਂ ਪਾਣੀ ਆਉਂਦਾ ਸੀ ਔਰ 5 ਕਿਲੋਮੀਟਰ ਥੱਲੇ ਜਾ ਕੇ ਨਹਾਉਣਾ ਪੈਂਦਾ ਸੀਗਾ। ਉਹ ਹਾਲਾਤ ਅਸੀਂ ਦੇਖੇ ਨੇ। ਮਾਧੋਪੁਰੀ ਜਿੱਥੇ ਬਾਲਮੀਕ ਘਾਟੀ ਆ, ਉੱਥੋਂ ਅਸੀਂ ਟਾਂਗੇ ਤੇ ਆਉਂਦੇ ਸੀ। ਰਕਸ਼ੇ ਵਾਲਾ ਪੈਸੇ ਜ਼ਿਆਦਾ ਲੈ ਲੈਂਦਾ ਸੀਗਾ, ਬੰਦੇ ਜ਼ਿਆਦਾ ਹੁੰਦੇ ਸੀ, ਟਾਂਗਾ ਕਰਕੇ ਆਉਂਦੇ ਸੀ। ਉਹ ਦਿਨ ਦੇਖੇ ਆ। ਇਸ ਦਰਬਾਰ ਤੇ ਇੰਨੀ ਕਿਰਪਾ ਹੈਗੀ ਉਸ ਮਾਲਕ ਦੀ, ਬਾਬਾ ਬਾਲਕ ਨਾਥ ਦੀ, ਤੁਸੀਂ ਯਾਦ ਕਰੋ ਸਕਿੰਟਾਂ 'ਚ ਹਾਜ਼ਰ ਨੇ।
ਪੌਣਾਹਾਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਮੰਦਰ ਧੂਰੀ ਲਾਈਨ ਸਿੱਧ ਜੋਗੀ ਬਾਬਾ ਬਾਲਕ ਨਾਥ ਦੇ ਦਰਬਾਰ ਤੇ ਅੱਜ ਸਰਦਾਰ ਮੇਵਾ ਸਿੰਘ ਜੀ ਚੌਹਾਨ, ਡਾਇਰੈਕਟਰ ਪੰਜਾਬ ਸਰਕਾਰ, ਅੱਜ ਬਾਬਾ ਜੀ ਤੋਂ ਆਸ਼ੀਰਵਾਦ ਲੈਣ ਆਏ ਆ। ਬਾਬਾ ਪੌਣਾਹਾਰੀ ਇਹਨਾਂ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖਣ, ਸੰਗਤ ਦੀ ਇਦਾਂ ਹੀ ਸੇਵਾ ਕਰਦੇ ਰਹਿਣ। ਪਹਿਲਾਂ ਵੀ ਇਹਨਾਂ ਨੇ 25 ਸਾਲ ਤੋਂ ਸੰਗਤ ਦੀ ਸੇਵਾ ਕਰਦੇ ਆ ਰਹੇ ਆ, ਹੁਣ ਵੀ ਸੇਵਾ ਕੀਤੀ ਆ ਤੇ ਆਉਣ ਵਾਲੇ ਟਾਈਮ 'ਚ ਵੀ ਕਰਦੇ ਰਹਿਣ। ਮੈਂ ਆਪਣੇ ਵੱਲੋਂ, ਆਪਣੀ ਪੂਰੀ ਮੰਦਰ ਕਮੇਟੀ ਵੱਲੋਂ, ਸਾਡੇ ਟਰਸਟੀ ਸਤੀਸ਼ ਸ਼ਰਮਾ ਜੀ, ਵਿਜੇ ਮਾਰਕੰਡਾ ਜੀ, ਅਵਤਾਰ ਲਾਲ ਪੁਰੀ ਜੀ, ਪਰਮਿੰਦਰ ਮਿੱਕੂ ਜੀ, ਸੇਖੋਂ ਸਾਹਿਬ, ਦਿਵਾਕਰ ਜੀ, ਅੱਜ ਅਸੀਂ ਆਪਣੇ ਵੱਲੋਂ, ਆਪਣੀ ਪੂਰੀ ਸਮੁੱਚੀ ਟੀਮ ਵੱਲੋਂ ਇਹਨਾਂ ਦਾ ਮੰਦਰ ਆਏ ਤੇ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ। ਇਦਾਂ ਹੀ ਬਾਬਾ ਜੀ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਅੱਜ ਦੇ ਦਰਬਾਰ ਦੇ ਵਿੱਚ ਸਰਦਾਰ ਮੇਵਾ ਸਿੰਘ ਜੀ ਚੌਹਾਨ, ਜੋ ਕਿ ਪੰਜਾਬ ਦੇ ਡੈਰੀ ਡਿਵੈਲਪਮੈਂਟ, ਐਨੀਮਲਸ ਹਸਬੈਂਡਰੀ ਦੇ ਡਾਇਰੈਕਟਰ ਬਣ ਕੇ ਆਏ ਹਨ, ਅਸੀਂ ਇਹਨਾਂ ਦਾ welcome ਕੀਤਾ ਮੰਦਰ ਟਰਸਟ ਵੱਲੋਂ ਔਰ ਬਾਬਾ ਜੀ ਦੇ ਅੱਗੇ ਹਮੇਸ਼ਾ ਹੀ ਅਸੀਂ ਇਹਨਾਂ ਵਾਸਤੇ ਅਰਦਾਸ ਕੀਤੀ, ਕਿਉਂਕਿ 2002 ਦੇ ਵਿੱਚ ਜਦੋਂ ਇਹ ਖਾਦੀ ਬੋਰਡ ਦੇ ਡਾਇਰੈਕਟਰ ਬਣੇ ਸਨ, ਉਦੋਂ ਤੋਂ, ਉਸ ਤੋਂ ਵੀ ਪਹਿਲਾਂ ਦੇ ਸਾਡੇ ਮੰਦਰ ਦੇ ਵਿੱਚ ਐਜ ਏ ਭਗਤ, ਐਜ ਏ ਸੇਵਾਦਾਰ ਬਣ ਕੇ ਆਉਂਦੇ ਰਹਿਣ। ਬਾਬਾ ਜੀ ਨੇ ਇਹਨਾਂ ਤੇ ਇੰਨਾ ਕੁ ਆਸ਼ੀਰਵਾਦ ਦਿੱਤਾ, ਇੰਨੀ ਕੁ ਕਿਰਪਾ ਕੀਤੀ ਇਹਨਾਂ ਤੇ। ਔਰ ਬਾਬਾ ਜੀ ਦੇ ਮੈਂ ਸਮਝਦਾ ਹੈ ਵੀ ਅੰਦਰੂਨੀ ਮਨ ਸੱਚੇ ਭਗਤ ਆ, ਜੋ ਵੀ ਇਹਨਾਂ ਨੇ ਮੰਗਿਆ ਬਾਬਾ ਜੀ ਨੇ ਇਹਨਾਂ ਨੂੰ ਦਿੱਤਾ। ਸੰਗਤ ਦਾ ਪ੍ਰਤਾਪ, ਸਾਰੇ ਸੰਗਤ ਦੇ ਵਿੱਚ ਖੜ੍ਹ ਕੇ ਇਹਨਾਂ ਨੇ ਜੋ ਗੱਲਾਂ ਕਰਦੇ ਆ, ਉਹਦਾ ਗੱਲਾਂ ਦੇ ਫਲ ਇਹਨਾਂ ਨੂੰ ਹਮੇਸ਼ਾ ਮਿਲਿਆ। ਬੜੇ ਮਨ ਦੇ ਸੱਚੇ ਸੁੱਚੇ ਸਾਫ਼ ਆ, ਬਾਬਾ ਜੀ ਦੇ ਭਗਤ ਹਨ ਪੁਰਾਣੇ।
Ludhiana ਤੋਂ bureau report, SMZ News. For latest news updates, like and follow our Facebook page SMZ News and don't forget to subscribe our YouTube channel SMZ News and press the bell icon.